ਅੱਜ ਸੰਯੁਕਤ ਕਿਸਾਨ ਮੋਰਚਾ ਤੇ ਦੇਸ਼ ਦੀਆਂ ਟ੍ਰੇਡ ਯੂਨੀਅਨਾਂ ਵੱਲੋਂ ਛੱਬੀ ਨਵੰਬਰ ਦਾ ਜਿਹੜਾ ਦਿਨ ਹੈ, ਉਹ ਮਨਾਇਆ ਜਾ ਰਿਹਾ ਹੈ, ਕਿਉਂਕਿ ਦੋ ਹਜ਼ਾਰ ਵੀਹ ਦੇ ਵਿੱਚ ਛੱਬੀ ਨਵੰਬਰ ਨੂੰ ਲੋਕਾਂ ਨੇ, ਪੰਜਾਬ ਦੇ ਕਿਸਾਨਾਂ ਨੇ ਦਿੱਲੀ ਵੱਲ ਆਪਦੇ ਘੋਲ ਨੂੰ ਤੋਰਿਆ ਸੀ ਤੇ ਉਹ ਘੋਲ ਲਗਾਤਾਰ ਤੇਰਾਂ ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਲੜਿਆ ਗਿਆ, ਜਿਹਦੇ 'ਚ ਸਾਢੇ ਸੱਤ ਸੌ ਤੋਂ ਵੱਧ ਲੋਕ ਕਿਸਾਨ ਸ਼ਹੀਦ ਹੋਏ ਤੇ ਉਹ ਘੋਲ ਜਿੱਤ ਕੇ ਆਏ ਤੇ ਉਸ ਘੋਲ ਨੂੰ ਸਮੁੱਚੀ ਮਜ਼ਦੂਰ ਜਮਾਤ ਤੇ ਮਿਹਨਤਕਸ਼ਾਂ ਨੇ ਉਹਦਾ ਸਾਥ ਦਿੱਤਾ ਤੇ ਉਹ ਘੋਲ ਲੋਕ ਘੋਲ ਹੋ ਨਿਬੜਿਆ। ਉਸ ਲੋਕ ਘੋਲ ਦੀ ਗੂੰਜ ਅਮਰੀਕਾ ਤੱਕ ਵੀ ਪਹੁੰਚੀ। ਅਮਰੀਕਾ ਦੇ ਮਹਾਨ ਆਗੂ ਨੋਮ ਚੋਮਸਕੀ ਨੇ, ਜਿਹਦੀ ਉਮਰ ਪਚਾਨਵੇਂ ਸਾਲ ਦੀ ਹੈ, ਉਹਨੇ ਵੀ ਉਸ ਘੋਲ ਦੀ ਸਰਾਹਨਾ ਕੀਤੀ। ਤੇ ਜਿਹੜਾ ਕਹਿੰਦੇ ਸੀ ਮੋਦੀ ਹੈ ਤਾਂ ਮੁਮਕਿਨ ਹੈ, ਪਰ ਪੰਜਾਬ ਦੇ ਯੋਧਿਆਂ ਨੇ, ਜਿਨ੍ਹਾਂ ਦਾ ਸਾਥ ਸਮੁੱਚੇ ਦੇਸ਼ ਦੇ ਮਿਹਨਤਕਸ਼ ਲੋਕਾਂ ਨੇ ਦਿੱਤਾ, ਇਹ ਸਾਬਤ ਕਰਤਾ ਕਿ ਜਦੋਂ ਲੋਕ ਘੋਲ ਉੱਠਦੇ ਨੇ ਤਾਂ ਕੋਈ ਮੋਦੀ ਜਾਂ ਕੋਈ ਹੋਰ ਜਾਬਰ ਹੈ ਜਿਹੜਾ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ। ਅੱਜ ਉਸ ਘੋਲ ਦੀ ਚੌਥੀ ਵਰ੍ਹੇਗੰਢ ਹੈ ਜਿਹੜੀ, ਉਹਨੂੰ ਮਨਾਇਆ ਜਾ ਰਿਹਾ ਹੈ ਤੇ ਅੱਜ ਅਸੀਂ ਮੰਗ ਕਰ ਰਹੇ ਹਾਂ ਕਿ ਜਿਹੜੇ ਉਸ ਵੇਲੇ ਭਾਵੇਂ ਤਿੰਨ ਕਾਲੇ ਕਾਨੂੰਨ ਵਾਪਸ ਹੋ ਗਏ ਸੀ, ਪਰ ਜਿਹੜੇ ਮਜ਼ਦੂਰਾਂ ਦੇ ਚਾਰ ਕੋਡ ਬਿੱਲ ਸੀ, ਉਹ ਅਜੇ ਤੱਕ ਰੱਦ ਨਹੀਂ ਕੀਤੇ ਗਏ। ਕਿਸਾਨੀਆਂ ਕਿਸਾਨਾਂ ਦਾ ਜਿਹੜਾ ਐਮਐਸਪੀ ਦਾ ਕਾਨੂੰਨ ਹੈ, ਉਹ ਪੂਰਨ ਤੌਰ ਤੇ ਲਾਗੂ ਨਹੀਂ ਕੀਤਾ ਗਿਆ। ਕਿਸਾਨਾਂ ਦੇ ਜਿਹੜੇ ਕਰਜ਼ੇ ਨੇ, ਉਹ ਮਾਫ ਨਹੀਂ ਕੀਤੇ ਗਏ ਤੇ ਜਿਹੜਾ ਜਮਹੂਰੀਅਤ ਦੇ ਉੱਤੇ ਹਮਲਾ ਕੀਤਾ ਜਾ ਰਿਹਾ ਹੈ, ਸੰਵਿਧਾਨ ਦੇ ਉੱਤੇ ਹਮਲਾ ਕੀਤਾ ਜਾ ਰਿਹਾ ਹੈ, ਅੱਜ ਲੋਕ ਉਸ ਲੋਕ ਘੋਲ ਨੂੰ ਲਾਮਬੰਦ ਕਰਨ ਦੇ ਲਈ ਪ੍ਰਣ ਲੈਣ ਆਏ ਨੇ, ਜਿੱਥੇ ਉਹ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਨੇ, ਉਹਦੇ ਨਾਲ ਨਾਲ ਅੱਜ ਪ੍ਰਣ ਵੀ ਕਰਨ ਆਏ ਨੇ ਕਿ ਅਸੀਂ ਇਹ ਜਾਬਰ ਹੱਥਕੰਡੇ ਆ ਜਿਹੜੀ, ਇਹਨੂੰ ਲਾਗੂ ਨਹੀਂ ਹੋਣ ਦਿਆਂਗੇ। ਜਿੱਤ ਲੋਕਾਂ ਦੀ ਹੋਊ, ਲੜਦੇ ਹੋਏ ਲੋਕਾਂ ਦੀ ਹੋਊ।
ਅਸੀਂ ਤਾਂ ਗੱਲ ਇਸ ਕਰਕੇ ਆਏ ਆ, ਪਹਿਲਾਂ ਮੋਦੀ ਸਰਕਾਰ ਆ ਜਿਹੜੀ, ਉਹਨੇ ਖੇਤੀ ਵਿਰੁੱਧ ਤਿੰਨ ਕਾਲੇ ਕਾਨੂੰਨ ਲਿਆਂਦੇ ਕਾਰਪੋਰੇਟ ਘਰਾਣਿਆਂ ਦੀ ਪਾਲਿਸੀ ਦੇ ਤਹਿਤ। ਦੇਖੋ, ਮਨ ਕੀ ਬਾਤ ਕਰਨ ਵਾਲਾ, ਛਪੰਜਾ ਇੰਚ ਛਾਤੀ ਫੁਲਾ ਕੇ ਸਟੇਜਾਂ ਤੇ ਬੋਲਣ ਵਾਲਾ, ਅੱਸੀ ਕਰੋੜ ਲੋਕਾਂ ਨੂੰ ਮੁਫਤ ਅਨਾਜ ਦੇਣ ਵਾਲਾ, ਇਹਨੇ ਐਡੀ ਸ਼ਾਤਰ ਦਿਮਾਗ ਨਾਲ ਕਰੋਨਾ ਮਹਾਮਾਰੀ ਦੀ ਆੜ ਦੇ ਵਿੱਚ ਲੋਕਾਂ ਨੂੰ ਅੰਦਰ ਡੱਕਤਾ, ਬਿਨਾਂ ਹੱਥ ਕੜੀਆਂ ਤੋਂ ਲੋਕਾਂ ਨੂੰ ਕੈਦੀ ਬਣਾ ਲਿਆ। ਅਸਲ ਵਿੱਚ ਗੱਲ ਇਹ ਸੀ ਵੀ ਖੇਤੀ ਵਿਰੁੱਧ ਤਿੰਨ ਕਾਲੇ ਕਾਨੂੰਨ ਫਿੱਟ ਕਰਨੇ ਸੀਗੇ, ਲਾਗੂ ਕਰਨੇ ਸੀਗੇ, ਪਰ ਸਲੂਟ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਆਮ ਲੋਕਾਂ ਨੂੰ, ਛੋਟੇ ਵਪਾਰੀਆਂ ਨੂੰ, ਛੋਟੇ ਦੁਕਾਨਦਾਰਾਂ ਨੂੰ, ਰੇਹੜੀ ਫੜ੍ਹੀ ਵਾਲਿਆਂ ਨੂੰ, ਮੁਲਾਜ਼ਮਾਂ ਨੂੰ ਤੇ ਪੈਨਸ਼ਨਰਾਂ ਨੂੰ, ਸਾਰਿਆਂ ਨੂੰ ਸਲੂਟ ਆ ਜਿਨ੍ਹਾਂ ਨੇ ਏਕੇ ਦਾ ਸਵਾਲ ਸਬੂਤ ਦਿੱਤਾ ਤੇ ਖੇਤੀ ਵਿਰੁੱਧ ਤਿੰਨੋਂ ਕਾਲੇ ਕਾਨੂੰਨ ਰੱਦ ਕਰਵਾਏ। ਹਿੱਕ ਵਿੱਚ ਜਦੋਂ ਮੋਦੀ ਸਰਕਾਰ ਦੀ ਹਿੱਕ ਵਿੱਚ ਗੋਡਾ ਦਿੱਤਾ ਤੇ ਮਨ ਕੀ ਬਾਤ ਕਰਨ ਵਾਲੇ ਦੀ ਛਪੰਜਾ ਇੰਚ ਛਾਤੀ ਫੁਲਾ ਕੇ ਸਟੇਜਾਂ ਤੇ ਬੋਲਣ ਵਾਲੇ ਦੀ ਜੀਭ ਦਿੱਤੀ ਕਢਾ ਤੇ ਫੇਰ ਮਾਫੀ ਮੰਗੀ ਸੀਗੀ ਮੋਦੀ ਜੀ ਨੇ। ਕਹਿੰਦਾ ਸਾਨੂੰ ਅਸਲ ਵਿੱਚ ਕਿਸਾਨਾਂ ਨੂੰ ਕਾਨੂੰਨ ਸਮਝਾਉਣੇ ਹੀ ਨਹੀਂ ਆਏ। ਉਹ ਪਰ ਨਹੀਂ, ਜਦੋਂ ਇੱਕ ਦਾ ਸਬੂਤ ਇੱਕ ਬੈਨਰ ਹੇਠ, ਇੱਕ ਝੰਡੇ ਹੇਠ ਤੇ ਇੱਕੋ ਇੱਕ ਠੀਕ ਰਾਹ ਇੱਕ ਤੇ ਸੰਘਰਸ਼ ਦਾ, ਜਦੋਂ ਸਾਰੇ ਲੋਕਾਂ ਨੇ ਸੰਘਰਸ਼ ਵਿੱਢਿਆ, ਮੋਦੀ ਸਰਕਾਰ ਦੀ ਹਿੱਕ ਵਿੱਚ ਗੋਡਾ ਦਿੱਤਾ ਸੀ, ਫਿਰ ਜੀਭ ਨਿਕਲੀ ਸੀ ਤੇ ਫਿਰ ਮਾਫੀ ਮੰਗੀ ਸੀ। ਤਿੰਨੋਂ ਖੇਤੀ ਵਿਰੁੱਧ ਕਾਨੂੰਨ ਰੱਦ ਕੀਤੇ ਸੀਗੇ। ਸਲੂਟ ਹੈ ਕਿਸਾਨ ਜਥੇਬੰਦੀਆਂ ਨੂੰ, ਸਲੂਟ ਹੈ ਮਜ਼ਦੂਰ ਜਥੇਬੰਦੀਆਂ ਨੂੰ, ਸਲੂਟ ਹੈ ਆਮ ਲੋਕਾਂ ਨੂੰ, ਸਲੂਟ ਹੈ ਮੁਲਾਜ਼ਮ ਮਜ਼ਦੂਰਾਂ ਨੂੰ, ਸਲੂਟ ਹੈ।
ਬਾਈ ਜੀ, ਮੈਂ ਕੁਲਵਿੰਦਰ ਸਿੰਘ ਮੋਹੀ, ਬੀਕੇਯੂ ਡਕੌਂਦਾ ਹਲਕਾ ਦਾਖਾ ਯੂਥ ਪ੍ਰਧਾਨ। ਅਸੀਂ ਅੱਜ ਜੋ ਡੀਸੀ ਸਾਹਿਬ ਦੇ ਮੂਹਰੇ ਧਰਨੇ ਤੇ ਬੈਠੇ ਆ, ਇਹ ਅਸੀਂ ਸਮੇਂ ਦੀਆਂ ਅੱਕੀਆਂ ਹੋਈਆਂ ਸਰਕਾਰਾਂ ਤੋਂ ਸਰਕਾਰਾਂ ਕਰਕੇ ਬੈਠੇ ਆ। ਤੁਹਾਨੂੰ ਪਤਾ ਹੀ ਆ ਵੀ ਸਾਡੇ ਝੋਨੇ ਦੀ ਐਤਕੀ ਬਹੁਤ ਜ਼ਿਆਦਾ ਲੁੱਟ ਹੋਈ ਆ। ਕਿਸਾਨ ਨੂੰ ਹਰੇਕ ਪਾਸਿਓਂ ਹੀ ਮਾਰਿਆ ਜਾਂਦਾ ਵਾ। ਕਿਸਾਨ ਦੀ ਲੁੱਟ ਲੁੱਟਾ ਲੁੱਟ ਰੋਕਣ ਦੇ ਕਾਰ ਰੋਕਣ ਨੂੰ ਅਸੀਂ ਅੱਜ ਡੀਸੀ ਸਾਹਿਬ ਦੇ ਗੇਟ ਮੂਹਰੇ ਬੈਠੇ।
ਲੱਗਦਾ ਇਹ ਕਾਫੀ ਚਿਰ ਤੋਂ ਤੁਹਾਡੀ ਮੰਗਾਂ ਚੱਲ ਰਹੀਆਂ, ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਕਿਸ ਤਰ੍ਹਾਂ ਕੀ ਲੱਗਦਾ?
ਸਾਡੀਆਂ ਜੀ ਕਾਫੀ ਦੇਰ ਤੋਂ ਮੰਗਾਂ ਚੱਲ ਰਹੀਆਂ ਵਾ। ਸਾਨੂੰ ਹਰੇਕ ਵਾਰੀ ਸਮੇਂ ਦੀ ਸਰਕਾਰ ਇੱਕ ਲੋਲੀਪੋਪ ਦੇ ਦਿੰਦੀ ਆ ਵੀ ਜੀ ਹਾਂ, ਤੁਹਾਡੀਆਂ ਮੰਗਾਂ ਅਸੀਂ ਮੰਨਾਂਗੇ ਜਾਂ ਪੂਰੀਆਂ ਕਰਾਂਗੇ, ਅਤੇ ਇੰਨਾ ਸਾਨੂੰ ਗੱਲਾਂ ਦੇ ਵਿੱਚ ਲੈ ਕੇ ਕਿਸਾਨ ਨੂੰ ਵਾਪਸ ਮੋੜ ਦਿੱਤਾ ਜਾਂਦਾ ਵਾ ਧਰਨਿਆਂ ਤੋਂ, ਅਤੇ ਜੋ ਵੀ ਐਜੀਟੇਸ਼ਨ ਕਰਦਾ ਕਿਸਾਨ ਤਾਂ ਉਹ ਉਸ ਨੂੰ ਗੱਲਾਂ ਦੇ ਵਿੱਚ ਵਰਗਲਾ ਕੇ ਅਤੇ ਵਾਪਸ ਮੋੜ ਦਿੱਤਾ ਜਾਂਦਾ, ਅਤੇ ਸਰਕਾਰ ਦੀ ਕੰਨ 'ਤੇ ਕੰਨਾਂ ਤੱਕ ਜੂੰ ਵੀ ਨਹੀਂ ਸਰਕਦੀ, ਕਿਉਂਕਿ ਕਿਸਾਨ ਅੱਜ ਇੰਨਾ ਕੁ ਦੁਖੀ ਹੈ, ਇੰਨਾ ਕੁ ਦੁਖੀ ਹੈ, ਨਾ ਤਾਂ ਉਹਦਾ ਝੋਨਾ ਵਿਕਿਆ ਵਿਕਿਆ ਕਿਸੇ ਹਾਲ ਨਾਲ। ਮੈਂ ਮੰਡੀਆਂ ਦੇ ਵਿੱਚ ਗਿਆ ਖੁਦ, ਮੇਰਾ ਆਪਦਾ ਝੋਨਾ ਅੱਠ ਦਿਨ ਬਾਅਦ ਵਿਕਿਆ, ਅਤੇ ਅਸੀਂ ਸਰਕਾਰਾਂ ਨੂੰ ਇਹੀ ਮੰਗ ਕਰਦੇ ਹਾਂ ਵੀ ਦੇਖੋ, ਖਾਣਾ ਤਾਂ ਆਪਾਂ ਅੰਨ ਆ, ਜੇ ਕਿਸਾਨ ਹੀ ਮਾਰਿਆ ਗਿਆ, ਅੰਨ ਬਣਾਉਣ ਵਾਲਾ ਹੀ ਮਾਰਿਆ ਗਿਆ, ਤੇ ਫਿਰ ਸ੍ਰਿਸ਼ਟੀ ਚੱਲੂ ਕਿਵੇਂ? ਇੱਕ ਕਿਸਾਨ ਦੇ ਸਿਰ ਤੇ ਹੀ ਇੱਕ ਚੈਨ ਬਣੀ ਹੋਈ ਆ। ਇੱਕ ਜੀਵ ਜੰਤੂਆਂ ਨੇ ਵੀ ਖਾਣਾ, ਇੱਕ ਕਿਸਾਨ ਦੇ ਸਿਰ ਤੇ ਖਾਣਾ। ਤਾਂ ਜਿਹੜਾ ਅੰਨ ਅਸੀਂ ਕਿਸਾਨ ਵੱਢਦਾ ਵਾ, ਫਸਲ ਵੱਢਦਾ ਵਾ, ਉਹਦੇ ਵਿੱਚੋਂ ਜਿਹੜਾ ਕੋਈ ਹਿੱਸਾ ਬਚ ਕੇ ਧਰਤੀ ਤੇ ਗਿਰ ਜਾਂਦਾ ਵਾ, ਉਹ ਵੀ ਜੀਵ ਜੰਤੂ ਖਾਂਦਾ।
ਮੈਂ ਜੀ ਲਖਵੀਰ ਸਿੰਘ, ਪਿੰਡ ਡੱਲਾ, ਬੀਕੇਯੂ ਡਕੌਂਦਾ, ਜਗਰਾਉਂ ਦਾ ਯੂਥ ਹਲਕਾ ਦਾ ਪ੍ਰਧਾਨ।
ਅੱਜ ਇਹ ਧਰਨੇ ਵਿੱਚ ਆਏ ਹੋ, ਕੀ ਕੀ ਮੰਗਾਂ ਤੁਹਾਡੀ?
ਮੰਗਾਂ ਸਾਡੀਆਂ ਇਹੀ ਹੈ ਜੀ, ਜਿਵੇਂ ਮਤਲਬ ਝੋਨੇ ਦੀ ਕੱਟ ਕਾਟ ਬਹੁਤ ਜ਼ਿਆਦਾ ਦਿੱਤੀ ਗਈ ਆ, ਛੇ ਛੇ ਦਸ ਦਸ ਗੱਟੇ ਵੀ ਲਏ ਗਏ ਆ। ਵੀ ਇੰਨੀ ਕਾਟ, ਇੰਨੀ ਲੁੱਟ ਸੈਲਰਾਂ ਵਾਲੇ ਤੇ ਆੜ੍ਹਤੀਏ ਕਰਾਉਂਦੇ ਆ ਜੀ।
ਇੱਕ ਵਾਰ ਡੀਏਪੀ ਨਾਲ
ਕਿਸਾਨ ਕਿਸਾਨ ਖੁਦਕੁਸ਼ੀਆਂ ਕਰ ਰਹੇ ਆ, ਕਿੱਦਾਂ ਦਾ ਮਾਹੌਲ ਦੇਖੋ?
ਖੁਦਕੁਸ਼ੀਆਂ ਇਹਦੇ ਕਰਕੇ ਹੀ ਆ ਜੀ, ਚਾਰ ਸਪੇਰੋਂ ਘੇਰਿਆ ਜਾਂਦਾ ਜ਼ਿਮੀਂਦਾਰ। ਉੱਧਰ ਹੁਣ ਦੇਖੋ ਰੈੱਡ ਐਂਟਰੀ ਕਰੀ ਜਾਂਦੇ ਆ, ਪਰਚੇ ਕਰੀ ਜਾਂਦੇ ਆ, ਪੱਚੀ ਪੱਚੀ ਸੌ ਕਿੱਲੇ ਦਾ ਪਾਈ ਜਾਂਦੇ ਆ, ਮੁਆਵਜ਼ਾ ਪਾਈ ਜਾਂਦੇ ਆ। ਜਿਹੜੇ ਬਿਜਾਂਦ ਵੀ ਹੋ ਗਈ ਜੀ, ਉੱਥੇ ਵੀ ਮੁਲਾਜ਼ਮ ਤੁਰੇ ਫਿਰਦੇ ਆ, ਉਹਦੇ 'ਚ ਵੀ ਗੱਠਾਂ ਜਿਹਦੇ 'ਚ ਵੱਢੀਆਂ, ਉਹ 'ਚ ਵੀ ਪਰਚੇ ਕਰੀ ਜਾਂਦੇ ਜੀ ਆ ਕੇ। ਦੱਸੋ ਇਹ 'ਚ ਹੱਲ ਕੀ ਆ?
ਕੀ ਪ੍ਰਦਰਸ਼ਨ ਪ੍ਰਦਰਸ਼ਨ ਚੱਲਦੇ ਰਹੂ?
ਪ੍ਰਦਰਸ਼ਨ ਹਾਂ ਜੀ, ਗਿਆਰਾਂ ਤੋਂ ਤਿੰਨ ਤੱਕ ਆ ਜੀ ਅੱਜ ਦਾ ਤਾਂ।
ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੰਗ ਇਹੀ ਇਨਸਾਫ ਦਿੱਤਾ ਜਾਵੇ, ਆ ਜਿਹੜੇ ਪਰਚੇ ਆ ਇਹ ਨਾ ਕੀਤੇ ਜਾਣ, ਜਿਹੜੇ ਸਾਤੋਂ ਪੱਚੀ ਪੱਚੀ ਸੌ ਰੁਪਈਆ ਕਿੱਲੇ ਦਾ ਮੰਗਦੇ ਉਹ ਨਾ ਹੋਵੇ, ਠੀਕ ਆ ਜੀ, ਰੈੱਡ ਐਂਟਰੀ ਨਾ ਹੋਵੇ, ਬਸ ਇੰਨਾ ਹੀ ਕਹਿਣਾ ਚਾਹੁੰਦੇ ਆ ਜੀ। ਤੁਹਾਨੂੰ।
ਇੱਕ ਇੱਕ ਪੁਆਇੰਟ ਮੇਰੇ ਕੋਲ ਹੈ ਜੀ।